ਡੀਐਸਪੀ ਅਮਰਜੀਤ ਸਿੰਘ ਦੇ ਕੋਲ ਕਾਫੀ ਦਿਨਾਂ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਨਾਲ ਦੇ ਸ਼ਹਿਰ ਦੇ ਹੋਟਲ ਦੇ ਵਿੱਚ ਜੋ ਆਏ ਦਿਨ ਹੀ ਕੁਝ ਗਲਤ ਕੰਮ ਹੁੰਦੇ ਨੇ, ਪਰ ਉਹਨਾਂ ਨੇ ਛਾਪਾ ਮਾਰਨ ਦੀ ਕੋਸ਼ਿਸ਼ ਕੀਤੀ ਪਰ ਉੱਥੇ ਕੁਝ ਵੀ ਨਹੀਂ ਲੱਭਿਆ। ਤਾਂ ਇੱਕ ਦਿਨ ਡੀਐਸਪੀ ਅਮਰਜੀਤ ਸਿੰਘ ਨੇ ਇੱਕ ਦਿਨ ਇੱਕ ਵਿਉਂਤ ਬਣਾਈ ਅਤੇ ਉਸਨੇ ਐਸਪੀ ਸਾਹਿਬ ਦੇ ਨਾਲ ਗੱਲਬਾਤ ਕੀਤੀ ਕਿ ਇਸ ਜਗ੍ਹਾ ਤੇ ਗਲਤ ਧੰਦੇ ਤਾਂ ਹੁੰਦੇ ਨੇ, ਪਰ ਉਸ ਦੇ ਲਈ ਆਪਾਂ ਨੂੰ ਕੁਝ ਐਸਾ ਮਿਸ਼ਨ ਚਲਾਉਣਾ ਪਵੇਗਾ ਜਿਸ ਦੇ ਕਰਕੇ ਇਹਨਾਂ ਸਾਰਿਆਂ ਦੀ ਸੱਚਾਈ ਜੋ ਹੈ ਉਹ ਸਾਹਮਣੇ ਆ ਸਕੇ ਅਤੇ ਆਪਾਂ ਗੁਪਤ ਤਰੀਕੇ ਦੇ ਨਾਲ ਹੀ ਸਾਰੀ ਪਲਾਨਿੰਗ ਕਰਾਂਗੇ। ਤਾਂ ਉਸ ਤੋਂ ਬਾਅਦ ਐਸਪੀ ਸਾਹਿਬ ਨੇ ਡੀਐਸਪੀ ਅਮਰਜੀਤ ਸਿੰਘ ਨੂੰ ਆਦੇਸ਼ ਦੇ ਦਿੱਤੇ ਕਿ ਤੁਸੀਂ ਆਪਣੇ ਭਰੋਸੇਯੋਗ ਜਿਹੜੇ ਸਾਥੀ ਨੇ ਉਹਨਾਂ ਨੂੰ ਨਾਲ ਲਓ ਤੇ ਨਾਲ ਲੈ ਕੇ ਇਸ ਸਾਰੀ ਕਾਰਵਾਈ ਨੂੰ ਅੰਜਾਮ ਦਿਓ। ਤੇ ਉਸ ਤੋਂ ਬਾਅਦ ਰਾਤ ਦੇ ਨੌਂ ਵੱਜ ਗਏ। ਡੀਐਸਪੀ ਅਮਰਜੀਤ ਸਿੰਘ ਜੋ ਕਿ ਆਪਣੀ ਫੋਰਸ ਦੇ ਨਾਲ ਇੱਕ ਗੁਪਤ ਮੁਕੱਦਮੇ ਦੀ ਤਫਤੀਸ਼ ਕਰ ਰਿਹਾ ਸੀ, ਉਹ ਕਈ ਦਿਨਾਂ ਤੋਂ ਤਣਾਅ ਦੇ ਵਿੱਚ ਸੀ ਤੇ ਸ਼ੱਕ ਦੇ ਆਧਾਰ ਤੇ ਉਸਨੇ ਇੱਕ ਹੋਟਲ ਦੇ ਉੱਪਰ ਛਾਪਾ ਮਾਰਨ ਦਾ ਮਨ ਬਣਾਇਆ। ਪਰ ਅਮਰਜੀਤ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਇਹ ਛਾਪਾ ਉਸਦੀ ਆਪਣੀ ਜ਼ਿੰਦਗੀ ਦੀਆਂ ਹੱਡੀਆਂ ਨੂੰ ਹਿਲਾ ਕੇ ਰੱਖ ਦੇਵੇਗਾ। ਆਪਣੀ ਟੀਮ ਨੂੰ ਨਾਲ ਲੈ ਕੇ ਡੀਐਸਪੀ ਅਮਰਜੀਤ ਸਿੰਘ ਪਹੁੰਚ ਜਾਂਦਾ ਹੈ ਉਸ ਸ਼ਾਨਦਾਰ ਹੋਟਲ ਦੇ ਵਿੱਚ। ਹੋਟਲ ਸ਼ਹਿਰ ਦਾ ਮੰਨਿਆ ਤੰਨਿਆ ਹੋਟਲ। ਜਿਵੇਂ ਹੀ ਕਮਰੇ ਦੇ ਵਿੱਚ ਦਾਖਲ ਹੋਏ, ਇੱਕ ਔਰਤ ਤੇ ਇੱਕ ਆਸ਼ਿਕ ਪਕੜੇ ਗਏ। ਪਰ ਜਦੋਂ ਉਸ ਔਰਤ ਨੇ ਆਪਣਾ ਮੂੰਹ ਮੋੜਿਆ, ਉਹ ਔਰਤ ਕੌਣ ਸੀ? ਉਹ ਕੋਈ ਹੋਰ ਨਹੀਂ ਸੀ, ਉਹ ਉਸ ਦੀ ਆਪਣੀ ਹੀ ਘਰਵਾਲੀ ਰਿਧਿਮਾ ਸੀ। ਉਸ ਨੂੰ ਇਸ ਹਾਲਾਤ ਦੇ ਵਿੱਚ ਦੇਖ ਕੇ ਡੀਐਸਪੀ ਅਮਰਜੀਤ ਸਿੰਘ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਅਤੇ ਉਸ ਦੇ ਸਾਥੀ ਅਫਸਰ ਵੀ ਜੋ ਕਿ ਨਜ਼ਰਾਂ ਝੁਕਾ ਕੇ ਖੜ੍ਹੇ ਹੋ ਗਏ ਤੇ ਅਮਰਜੀਤ ਦੇ ਹੱਥ ਦੇ ਵਿੱਚੋਂ ਫਾਈਲ ਡਿੱਗ ਪਈ। ਉਸ ਦੇ ਸਾਹਮਣੇ ਇਹ ਨਜ਼ਾਰਾ ਦੇਖ ਕੇ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਤੇ ਇਸ ਵੀਡੀਓ ਨੂੰ ਜੇਕਰ ਤੁਸੀਂ ਵੀ ਪੂਰਾ ਦੇਖੋਗੇ, ਤੁਸੀਂ ਵੀ ਹੈਰਾਨ ਰਹਿ ਜਾਓਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਡੀਐਸਪੀ ਅਮਰਜੀਤ ਸਿੰਘ ਆਪਣੀ ਸ਼ਾਨਦਾਰ ਨੌਕਰੀ, ਆਦਰਯੋਗ ਨੈਤਿਕਤਾ ਅਤੇ ਨਿੱਜੀ ਜੀਵਨ ਵਿੱਚ ਸਦਾਬਹਾਰ ਭਰੋਸੇ ਨਾਲ ਜਾਣਿਆ ਜਾਂਦਾ ਸੀ। ਉਸ ਦੀ ਵਿਆਹਸ਼ੁਦਾ ਜ਼ਿੰਦਗੀ ਰਿਧਿਮਾ ਦੇ ਨਾਲ ਕਾਫੀ ਸ਼ਾਂਤ ਸੀ। ਦੋਨਾਂ ਨੇ ਪ੍ਰੇਮ ਵਿਵਾਹ ਕੀਤਾ ਸੀ, ਪਿਆਰ ਵਿੱਚ ਪਾਗਲ ਹੋ ਗਏ।
ਰਿਧੀਮਾ ਇੱਕ ਸਮਾਜ ਸੇਵੀ ਸੀ। ਉਹ ਅਕਸਰ ਕਹਿੰਦੀ ਕਿ ਮੈਂ ਔਰਤਾਂ ਦੀ ਆਜ਼ਾਦੀ ਦੇ ਲਈ ਕੰਮ ਕਰ ਰਹੀ ਹਾਂ, ਮੈਂ ਹੋਰ ਔਰਤਾਂ ਦੇ ਲਈ ਰੌਸ਼ਨੀ ਬਣਨਾ ਚਾਹੁੰਦੀ ਹਾਂ। ਅਮਰਜੀਤ ਉਸ ਦਾ ਫਖਰ ਰੱਖਦਾ, ਪਰ ਜ਼ਿੰਦਗੀ ਦੇ ਕਾਗਜ਼ਾਂ ਵਿੱਚ ਇੱਕ ਹਮੇਸ਼ਾ ਛੁਪਿਆ ਹੋਇਆ ਸਫ਼ਾ ਹੁੰਦਾ ਹੈ। ਇੱਕ ਦਿਨ ਅਮਰਜੀਤ ਦੇ ਦੋਸਤ ਰਣਜੀਤ, ਜੋ ਕਿ ਇੱਕ ਟੈਕਸੀ ਚਲਾਉਂਦਾ ਸੀ, ਉਹ ਆਇਆ ਤੇ ਉਸਦੇ ਚਿਹਰੇ ਤੇ ਵੀਰਤਾ ਨਹੀਂ ਬਲਕਿ ਝਿਜਕ ਸੀ। ਉਸਨੇ ਕਿਹਾ ਕਿ ਭਰਾ, ਮੈਂ ਦੱਸਣਾ ਤਾਂ ਨਹੀਂ ਚਾਹੁੰਦਾ, ਪਰ ਕਈ ਵਾਰੀ ਤੇਰੀ ਘਰਵਾਲੀ ਨੂੰ ਇੱਕ ਹੋਟਲ ਦੇ ਵਿੱਚ ਲੈ ਕੇ ਗਿਆ ਹਾਂ। ਉਹ ਕਹਿੰਦੀ ਹੁੰਦੀ ਹੈ ਕਿ ਇੱਥੇ ਕਮੇਟੀ ਦੀ ਮੀਟਿੰਗ ਹੈ, ਪਰ ਇੱਕ ਅਜੀਬ ਆਦਮੀ ਦੇ ਨਾਲ ਮਿਲਦੀ ਹੈ ਤੇ ਮੈਨੂੰ ਸ਼ੱਕ ਹੋ ਗਿਆ। ਅਮਰਜੀਤ ਦੀ ਹਾਸੀ ਨਿਕਲ ਗਈ, ਪਰ ਦਿਲ ਵਿੱਚ ਇੱਕ ਤਿੱਖੀ ਚੁਭਣ ਵੱਜੀ। ਗੱਲ ਸੁਣ ਕੇ ਅਮਰਜੀਤ ਨੇ ਰਿਧੀਮਾ ਦਾ ਪਿੱਛਾ ਕਰਨ ਦਾ ਮਨ ਬਣਾਇਆ ਤੇ ਅਗਲੇ ਦਿਨ ਰਾਤ ਨੂੰ ਉਹ ਰਣਜੀਤ ਦੀ ਟੈਕਸੀ ਲੈ ਕੇ ਛੁਪ ਕੇ ਹੋਟਲ ਦੇ ਵਿੱਚ ਪਹੁੰਚਿਆ, ਕਮਰਾ ਨੰਬਰ ਦੋ ਸੌ ਤਿੰਨ ਦੇ ਵਿੱਚ। ਪਾਸਵਰਡ ਮਿਲਣ ਤੇ ਪੁਲਿਸ ਨੇ ਛਾਪਾ ਮਾਰਿਆ ਤੇ ਦਰਵਾਜ਼ਾ ਖੁੱਲ੍ਹਿਆ। ਬੈੱਡ ਤੇ ਸੀ ਇੱਕ ਆਦਮੀ ਬਿਨਾਂ ਕੱਪੜਿਆਂ ਦੇ, ਕੋਲ ਹੀ ਸੀ ਰਿਧੀਮਾ ਬਿਨਾਂ ਕਿਸੇ ਲਿਬਾਸ ਦੇ। ਇੱਕ ਪਲ ਵਿੱਚ ਉਸ ਦੀ ਦੁਨੀਆ ਹਿੱਲ ਗਈ ਤੇ ਉਸ ਤੋਂ ਬਾਅਦ ਅਮਰਜੀਤ ਨੇ ਜਦੋਂ ਰਿਧੀਮਾ ਨੂੰ ਪੁੱਛਿਆ ਕਿ ਰਿਧੀਮਾ, ਤੂੰ ਇੱਥੇ ਇਹਨਾਂ ਹਾਲਾਤਾਂ ਦੇ ਵਿੱਚ, ਤਾਂ ਉਹ ਕੁਝ ਨਾ ਬੋਲ ਸਕੀ, ਉਹ ਨਜ਼ਰਾਂ ਝੁਕਾ ਕੇ ਖੜ੍ਹੀ ਰਹੀ। ਰਿਧੀਮਾ ਨੂੰ ਜਦੋਂ ਥਾਣੇ ਲਿਆਂਦਾ ਗਿਆ ਤਾਂ ਉਹ ਤੜਫਣ ਲੱਗੀ ਅਤੇ ਉਹ ਆਪਣੇ ਘਰ ਵਾਲੇ ਯਾਨੀ ਕਿ ਡੀਐਸਪੀ ਅਮਰਜੀਤ ਸਿੰਘ ਦੀਆਂ ਮਿੰਨਤਾਂ ਕਰਨ ਲੱਗੀ ਅਤੇ ਇਹ ਕਹਿਣ ਲੱਗੀ ਕਿ ਮੈਂ ਗਲਤ ਨਹੀਂ ਹਾਂ ਅਮਰਜੀਤ, ਕਿਰਪਾ ਕਰਕੇ ਸੁਣ, ਇਹ ਮੇਰੀ ਇੱਜ਼ਤ ਨਹੀਂ ਬਲਕਿ ਸਾਡੀ ਇੱਜ਼ਤ ਦੀ ਲੜਾਈ ਹੈ। ਅਮਰਜੀਤ ਨੇ ਅੱਖਾਂ ਦੇ ਵਿੱਚ ਅਗਨ ਦਿਖਾਈ, ਤੂੰ ਮੇਰੇ ਭਰੋਸੇ ਦਾ ਕਤਲ ਕੀਤਾ ਹੈ, ਹੁਣ ਕੀ ਕਹਿਣਾ ਬਾਕੀ ਹੈ? ਰਿਧੀਮਾ ਕਹਿ ਰਹੀ ਸੀ ਕਿ ਮੈਨੂੰ ਸਾਲਾਂ ਪਹਿਲੇ ਮੇਰੇ ਕਾਲਜ ਦੇ ਦੋਸਤ ਮਨੀਸ਼ ਨੇ ਲੁਭਾਇਆ। ਮੈਂ ਨਾਦਾਨੀ ਵਿੱਚ ਕੁਝ ਤਸਵੀਰਾਂ ਭੇਜ ਦਿੱਤੀਆਂ। ਬਾਅਦ ਦੇ ਵਿੱਚ ਉਹ ਤਸਵੀਰਾਂ ਦੇ ਨਾਲ ਮੈਨੂੰ ਬਲੈਕਮੇਲ ਕਰਨ ਲੱਗ ਗਿਆ ਤੇ ਮੈਨੂੰ ਗੰਦੇ ਕੰਮ ਕਰਨ ਦੇ ਲਈ ਮਜਬੂਰ ਕਰਦਾ ਰਿਹਾ। ਮੈਂ ਬਹੁਤ ਵਾਰੀ ਲਿਖਣ ਦੀ ਕੋਸ਼ਿਸ਼ ਕੀਤੀ, ਪਰ ਮਨੀਸ਼ ਕਹਿੰਦਾ ਸੀ ਕਿ ਜੇ ਤੂੰ ਪੁਲਿਸ ਵਾਲੇ ਨੂੰ ਦੱਸਿਆ ਤਾਂ ਤੇਰਾ ਵੀ ਕੈਰੀਅਰ ਖਤਮ ਕਰ ਦੇਵਾਂਗਾ। ਅਮਰਜੀਤ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਜਦ ਅਮਰਜੀਤ ਨੇ ਜਾਂਚ ਸ਼ੁਰੂ ਕੀਤੀ ਤਾਂ ਪਤਾ ਲੱਗਿਆ ਕਿ ਮਨੀਸ਼ ਇੱਕ ਇੰਟਰਨੈਸ਼ਨਲ ਗੈਂਗ ਦੇ ਨਾਲ ਜੁੜਿਆ ਹੋਇਆ ਸੀ। ਉਹ ਪਿਆਰ ਦੇ ਝਾਂਸੇ ਦੇ ਵਿੱਚ ਔਰਤਾਂ ਨੂੰ ਫਸਾ ਕੇ ਹੋਟਲਾਂ ਵਿੱਚ ਰੈਕਟ ਚਲਾਉਂਦਾ, ਹਰ ਰਿਸ਼ਤੇ ਦੀ ਵੀਡੀਓ ਬਣਾ ਕੇ ਬਲੈਕਮੇਲ ਕਰਦਾ। ਰਿਧੀਮਾ ਨੇ ਇਕੱਲੇ ਹੁੰਦੇ ਹੋਏ ਡਰ ਅਤੇ ਲਾਜ ਵਿੱਚ ਚੁੱਪ ਰਹਿਣਾ ਚੁਣਿਆ, ਪਰ ਅਜਿਹੀ ਚੁੱਪੀ ਨੇ ਉਸ ਨੂੰ ਨਰਕ ਦੇ ਵਿੱਚ ਧੱਕ ਦਿੱਤਾ ਸੀ। ਅਮਰਜੀਤ ਨੇ ਆਪਣੀ ਡਿਊਟੀ ਤੋਂ ਅਲੱਗ ਇੱਕ ਪ੍ਰਾਈਵੇਟ ਟੀਮ ਬਣਾਈ। ਮਨੀਸ਼ ਅਤੇ ਉਸ ਦੇ ਸਾਥੀਆਂ ਨੂੰ ਫੜਨ ਦੇ ਲਈ ਇੱਕ ਗੁਪਤ ਆਪਰੇਸ਼ਨ ਚਲਾਇਆ ਗਿਆ। ਤਿੰਨ ਮਹੀਨਿਆਂ ਦੀ ਤਫ਼ਤੀਸ਼ ਤੋਂ ਬਾਅਦ ਮਨੀਸ਼ ਅਤੇ ਛੇ ਹੋਰ ਮੁਲਜ਼ਮ, ਤਿੰਨ ਹੋਟਲ ਦੇ ਮਾਲਕ ਤੇ ਚੌਦਾਂ ਹੋਰ ਰੈਕੇਟ ਦੀਆਂ ਲੜਕੀਆਂ ਨੂੰ ਗ੍ਰਿਫਤਾਰ ਕੀਤਾ।
ਰਿਧੀਮਾ ਨੇ ਹੌਸਲਾ ਕਰਕੇ ਪੂਰੀ ਗਵਾਹੀ ਦਿੱਤੀ। ਸਰਕਾਰ ਨੇ ਉਸ ਨੂੰ ਊਰਜਾ ਸਮਾਜ ਸੇਵੀ ਪੁਰਸਕਾਰ ਦੇ ਨਾਲ ਸਨਮਾਨਿਤ ਵੀ ਕੀਤਾ ਤੇ ਅਮਰਜੀਤ ਨੇ ਰਿਧੀਮਾ ਨੂੰ ਮਾਫ ਤਾਂ ਕੀਤਾ, ਪਰ ਹਜੇ ਵੀ ਬਹੁਤ ਕੁਝ ਹੋਣਾ ਬਾਕੀ ਸੀ। ਹਜੇ ਵੀ ਇਸ ਕਹਾਣੀ ਦਾ ਜੋ ਮੋੜ ਹੈ, ਉਹ ਸਾਹਮਣੇ ਆਉਣ ਵਾਲਾ ਹੈ, ਕਿਉਂਕਿ ਕਹਾਣੀ ਹਜੇ ਇੱਥੇ ਖਤਮ ਨਹੀਂ ਹੋਈ, ਬਲਕਿ ਕਹਾਣੀ ਜੋ ਹੈ, ਕਹਾਣੀ ਦਾ ਅਗਲਾ ਹਿੱਸਾ ਤਾਂ ਹਜੇ ਸ਼ੁਰੂ ਹੋਵੇਗਾ ਕਿ ਕਿਵੇਂ ਜਦੋਂ ਮਨੀਸ਼ ਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਕੀ ਕੁਝ ਹੋਇਆ, ਇਕੱਲੀ ਇਕੱਲੀ ਗੱਲ ਤੁਹਾਨੂੰ ਦੱਸਾਂਗੇ। ਮਨੀਸ਼ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਵੀ ਅਮਰਜੀਤ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਵੱਜਦਾ ਰਿਹਾ ਕਿ ਰਿਧੀਮਾ ਨੇ ਮੈਨੂੰ ਪਹਿਲੇ ਦਿਨ ਹੀ ਸੱਚ ਕਿਉਂ ਨਹੀਂ ਦੱਸਿਆ। ਇੱਕ ਰਾਤ ਜਦ ਰਿਧੀਮਾ ਨੇ ਅਮਰਜੀਤ ਦੇ ਸਾਹਮਣੇ ਆਪਣੀ ਆਖਰੀ ਕਿਤਾਬ ਦਾ ਕਵਰ ਤਿਆਰ ਕੀਤਾ, ਉਸ ਨੇ ਹੌਲੀ ਆਵਾਜ਼ ਵਿੱਚ ਕਿਹਾ ਕਿ ਮੈਂ ਤੈਨੂੰ ਦੱਸਣ ਦੀ ਕੋਸ਼ਿਸ਼ ਤਾਂ ਕੀਤੀ ਸੀ, ਪਰ ਮੈਨੂੰ ਪਤਾ ਸੀ ਕਿ ਜੇ ਤੂੰ ਮਨੀਸ਼ ਨੂੰ ਮਾਰ ਦਿੱਤਾ ਤਾਂ ਤੂੰ ਆਪਣਾ ਵੀ ਕੈਰੀਅਰ ਹੱਥੋਂ ਧੋ ਬੈਠੇਂਗਾ। ਤੂੰ ਪੁਲਿਸ ਵਾਲਾ ਸੀ, ਪਰ ਮੇਰਾ ਪਤੀ ਵੀ। ਤੇਰੇ ਲਈ ਮੇਰੀ ਇੱਜ਼ਤ ਤੇਰੀ ਕੁਰਬਾਨੀ ਬਣ ਜਾਂਦੀ। ਅਮਰਜੀਤ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ, ਪਰ ਉਹ ਉਹਨਾਂ ਦੀਆਂ ਅੱਖਾਂ ਨੂੰ ਵੇਖਦਾ ਰਿਹਾ, ਉਹੀ ਅੱਖਾਂ ਜੋ ਚੁੱਪੀ ਵਿੱਚ ਵੀ ਇੱਕ ਬੂਹਾ ਖੋਲ੍ਹਦੀਆਂ ਸਨ ਅੰਦਰਲੇ ਸੱਚ ਦਾ। ਅਮਰਜੀਤ ਨੇ ਰਿਧੀਮਾ ਨੂੰ ਇੱਕ ਹੋਰ ਤੋਹਫ਼ਾ ਦਿੱਤਾ ਕਿ ਤੇਰੇ ਲਈ ਇੱਕ ਜਮੀ ਨਵੀਂ ਜੀਵਨ ਰੇਖਾ ਹੈ। ਉਹ ਸੀ ਰਜਿਸਟਰੀ ਨਾਰੀ ਸੁਰੱਖਿਆ ਟਰੱਸਟ, ਜੋ ਕਿ ਇੱਕ ਉਸਨੇ ਖੋਲ੍ਹ ਕੇ ਦਿੱਤਾ ਆਪਣੀ ਘਰਵਾਲੀ ਨੂੰ। ਉਹ ਦੋਵੇਂ ਲੁਕਵੇਂ ਅਪਰਾਧਾਂ ਅਤੇ ਬਲੈਕਮੇਲਿੰਗ ਦੇ ਪੀੜਤਾਂ ਦੇ ਉੱਪਰ ਕੰਮ ਕਰ ਰਹੇ ਸੀ। ਅੰਮ੍ਰਿਤਸਰ, ਲੁਧਿਆਣਾ, ਜਲੰਧਰ ਦੇ ਵਿੱਚ ਇੱਕ ਗੁਪਤ ਥੈਰੇਪੀ ਸੈਂਟਰਸ ਖੋਲ੍ਹੇ, ਜਿੱਥੇ ਔਰਤਾਂ ਨੂੰ ਗੁਪਤ ਰੂਪ ਦੇ ਵਿੱਚ ਆਪਣਾ ਦਰਦ ਸਾਂਝਾ ਕਰ ਸਕਦੀਆਂ ਸਨ। ਜਿਸ ਦਿਨ ਰਿਧੀਮਾ ਨੂੰ ਜੋ ਕਿ ਇੱਕ ਪੁਰਸਕਾਰ ਮਿਲਿਆ ਸਰਕਾਰ ਦੇ ਵੱਲੋਂ, ਉਸੇ ਦਿਨ ਇੱਕ ਅਣਜਾਣ ਕਾਲ ਅਮਰਜੀਤ ਦੇ ਫੋਨ ਤੇ ਆਇਆ। ਮਨੀਸ਼ ਤਾਂ ਇੱਕ ਛੋਟਾ ਮੁਲਜ਼ਮ ਸੀ, ਇਸ ਰੈਕੇਟ ਦੇ ਪਿੱਛੇ ਇੱਕ ਵੱਡਾ ਨਾਮ ਹੈ, ਤੇਰਾ ਹੀ ਉਪਰਾਲਾ, ਡੀਜੀਪੀ ਕੇ ਨਾਗਰਾ। ਸ਼ਰਧਾ 'ਚ ਮਸਲੇ ਹੋ ਜਾਂਦੇ ਨੇ, ਜਦੋਂ ਨਿਯੁਕਤੀਆਂ ਗਲਤ ਹੋਣ ਤਾਂ ਝੂਠ ਦਾ ਚੋਲਾ ਵੀ ਭਰੋਸੇ ਨੂੰ ਸਾੜ ਦਿੰਦਾ ਹੈ। ਅਮਰਜੀਤ ਨੂੰ ਹੁਣ ਇੱਕ ਨਵਾਂ ਯੁੱਧ ਲੜਨਾ ਸੀ ਸਿਸਟਮ ਦੇ ਖਿਲਾਫ। ਅਮਰਜੀਤ ਨੇ ਸੀ I D ਅਤੇ ਸੀ ਬੀ ਆਈ ਦੀ ਮਦਦ ਦੇ ਨਾਲ ਡੀਜੀ ਦੇ ਕੱਚੇ ਚਿੱਠੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਰਿਧੀਮਾ ਨੇ ਜਿਨ੍ਹਾਂ ਹੋਟਲਾਂ ਵਿੱਚ ਉਹਨਾਂ ਨੇ ਕਦਮ ਰੱਖਿਆ ਸੀ, ਉਹਨਾਂ ਦੇ ਕੈਮਰੇ ਦੀਆਂ ਰਿਕਾਰਡਿੰਗ ਮੁਹੱਈਆ ਕਰਵਾਈਆਂ ਤੇ ਇੱਕ ਹੋਰ ਚੌਂਕਾਉਣ ਵਾਲਾ ਖੁਲਾਸਾ ਹੋਇਆ। ਡੀਜੀ ਨਾਗਰਾ ਨੇ ਆਪਣੇ ਹੀ ਪੁਲਿਸ ਡਿਪਾਰਟਮੈਂਟ ਦੇ ਅਧੀਨ ਇੱਕ ਹਨੀ ਟਰੈਪ ਵਿੰਗ ਚਲਾਈ ਹੋਈ ਸੀ। ਉਹ ਉੱਚ ਅਧਿਕਾਰੀਆਂ ਨੂੰ ਫਸਾ ਕੇ ਫਿਰ ਉਹਨਾਂ ਤੋਂ ਨਾਜਾਇਜ਼ ਕੰਮ ਕਰਵਾਉਂਦਾ ਹੁੰਦਾ ਸੀ। ਅਮਰਜੀਤ ਨੇ ਸਾਰੇ ਸਬੂਤ ਇਕੱਠੇ ਕਰਕੇ ਜੋ ਕਿ ਉਸ ਨੂੰ ਦਫ਼ਤਰ ਦੇ ਵਿੱਚ ਪਹੁੰਚਾਏ ਗਏ। ਦੇਸ਼ ਦੇ ਸਭ ਤੋਂ ਵੱਡੇ ਅਖਬਾਰ ਦੇ ਵਿੱਚ ਫਰੰਟ ਪੇਜ ਦੇ ਉੱਪਰ ਉਹ ਛਾਪਿਆ ਗਿਆ।
ਪੰਜਾਬ ਪੁਲਿਸ ਦਾ ਹਕੀਕਤੀ ਚਿਹਰਾ, ਡੀਜੀਪੀ ਬੀਕੇ ਨਾਗਰਾ ਦੀ ਸਾਜ਼ਿਸ਼ ਬੇਨਕਾਬ ਹੋ ਗਈ। ਰਿਧੀਮਾ ਨੂੰ ਅੱਜ ਵੀ ਲੋਕ ਪੁੱਛਦੇ ਨੇ ਕਿ ਤੂੰ ਕਿਵੇਂ ਬਚੀ, ਕਿਵੇਂ ਮੁੜ ਲੜੀ? ਉਸਨੇ ਹੌਲੀ ਆਵਾਜ਼ ਵਿੱਚ ਕਿਹਾ ਕਿ ਇੱਕ ਔਰਤ ਕਦੇ ਵੀ ਕਮਜ਼ੋਰ ਨਹੀਂ ਹੁੰਦੀ, ਜੇਕਰ ਉਸ ਦੇ ਨਾਲ ਖੜ੍ਹਾ ਹੋਇਆ ਕੋਈ ਸੱਚ ਨੂੰ ਮੰਨ ਸਕੇ। ਅਮਰਜੀਤ ਹੁਣ ਪੰਜਾਬ ਪੁਲਿਸ ਦੀ ਐਂਟੀ ਹਿਊਮਨ ਟ੍ਰੈਫਿਕਿੰਗ ਯੂਨਿਟ ਦਾ ਮੁਖੀ ਸੀ। ਉਸ ਦੇ ਦਫ਼ਤਰ ਦੇ ਕੰਧ 'ਤੇ ਇੱਕ ਕਹਾਵਤ ਲਿਖੀ ਸੀ ਕਿ ਜਿਨ੍ਹਾਂ ਨੇ ਵਿਸ਼ਵਾਸ ਤੋੜਿਆ, ਉਹ ਸਜ਼ਾ ਦੇ ਹੱਕਦਾਰ ਹਨ, ਪਰ ਜਿਨ੍ਹਾਂ ਨੇ ਦੁਨੀਆ ਖਿਲਾਫ ਖੜ੍ਹ ਕੇ ਇੱਜ਼ਤ ਬਚਾਈ, ਉਹ ਯੋਧੇ ਨੇ। ਇਹ ਕਹਾਣੀ ਇੱਕ ਵਿਸ਼ਵਾਸ ਦੀ ਹੈ, ਨਾ ਸਿਰਫ ਧੋਖੇ ਦੀ, ਕਿਉਂਕਿ ਰਿਧੀਮਾ, ਜੋ ਕਿ ਉਸਨੇ ਵਿਸ਼ਵਾਸ ਕੀਤਾ, ਆਪਣੇ ਪਤੀ ਨੂੰ ਸਾਰੀ ਸੱਚ ਦੱਸਣ ਵਾਲੀ ਸੀ, ਪਰ ਕਿਤੇ ਨਾ ਕਿਤੇ ਉਸਦੇ ਮਨ ਦੇ ਵਿੱਚ ਇਹ ਡਰ ਜ਼ਰੂਰ ਬੈਠਦਾ ਸੀ। ਇੱਕ ਸ਼ਾਮ ਰਿਧੀਮਾ, ਜੋ ਹੁਣ ਨਾਰੀ ਸੁਰੱਖਿਆ ਟਰੱਸਟ ਦੀ ਨੇਤਰਤਾ ਕਰ ਰਹੀ ਸੀ, ਆਪਣੇ ਦਫ਼ਤਰ ਵਿੱਚ ਫਾਈਲਾਂ ਦੇ ਢੇਰ ਵਿੱਚ ਖੋਈ ਹੋਈ ਸੀ। ਦਫ਼ਤਰ ਦੇ ਬਾਹਰ ਹੌਲੀ-ਹੌਲੀ ਹਵਾ ਚੱਲ ਰਹੀ ਸੀ। ਉਸਨੇ ਆਪਣੇ ਬੈਗ ਵਿੱਚੋਂ ਇੱਕ ਪੁਰਾਣੀ ਡਾਇਰੀ ਕੱਢੀ, ਉਹੀ ਡਾਇਰੀ ਜਿਸ ਵਿੱਚ ਉਹ ਕਦੇ ਆਪਣੇ ਰੋਜ਼ ਦੇ ਦਰਦ ਲਿਖਿਆ ਕਰਦੀ ਸੀ। ਉਸਨੇ ਲਿਖਿਆ ਸੀ ਕਿ ਮੈਂ ਹਾਰ ਨਹੀਂ ਮੰਨੀ, ਮੈਨੂੰ ਮਜਬੂਰ ਕੀਤਾ ਗਿਆ ਸੀ, ਪਰ ਉਹ ਮਜਬੂਰੀ ਮੇਰੀ ਪਛਾਣ ਨਹੀਂ ਬਣੀ। ਅਸਲ ਪਹਿਚਾਣ ਇਹ ਸੀ ਕਿ ਮੈਨੂੰ ਕਿੰਨਾ ਹੌਸਲਾ ਮਿਲਿਆ ਮੇਰੇ ਆਪਣੇ ਪਤੀ ਤੋਂ। ਉਹ ਜਿਸ ਨੂੰ ਲੋਕ ਪੁਲਿਸ ਵਾਲਾ ਕਹਿੰਦੇ ਸਨ, ਪਰ ਮੈਂ ਉਸ ਨੂੰ ਇੱਕ ਸਹਿਯੋਗੀ ਕਹਿੰਦੀ ਹਾਂ, ਅਮਰਜੀਤ। ਜਿਵੇਂ ਹੀ ਉਹ ਡਾਇਰੀ ਬੰਦ ਕੀਤੀ ਤਾਂ ਦਫ਼ਤਰ ਵਿੱਚ ਇੱਕ ਨਵੀਂ ਲੜਕੀ ਦਾਖਲ ਹੁੰਦੀ ਹੈ, ਬਹੁਤ ਡਰੀ ਹੋਈ। ਇੱਕ ਨਵਾਂ ਕੇਸ। ਉਸਨੇ ਹੌਲੀ ਜਿਹੀ ਆਖਿਆ, ਮੈਂ ਵੀ ਇੱਕ ਅਫਸਰ ਦੀ ਘਰਵਾਲੀ ਹਾਂ, ਪਰ ਮੇਰੇ ਨਾਲ ਵੀ ਉਹੀ ਹੋਇਆ ਹੈ ਜੋ ਤੁਹਾਡੇ ਨਾਲ ਹੋਇਆ। ਰਿਧੀਮਾ ਚੁੱਪ ਹੋ ਗਈ। ਉਸ ਦੀਆਂ ਅੱਖਾਂ ਵਿੱਚ ਇੱਕ ਪੁਰਾਣਾ ਦਰਦ ਚਮਕਿਆ, ਪਰ ਹੁਣ ਉਹ ਦਰਦ ਕਮਜ਼ੋਰੀ ਨਹੀਂ, ਤਾਕਤ ਬਣ ਚੁੱਕਾ ਸੀ। ਉਸਨੇ ਲੜਕੀ ਦਾ ਹੱਥ ਫੜਿਆ ਅਤੇ ਕਿਹਾ, ਬੈਠ, ਇਹ ਮੇਰੀ ਕਹਾਣੀ ਨਹੀਂ, ਹੁਣ ਇਹ ਸਾਡੀ ਕਹਾਣੀ ਹੈ। ਇਸ ਨਵੇਂ ਕੇਸ ਨੇ ਇੱਕ ਹੋਰ ਡਰਾਉਣੇ ਸੱਚ ਨੂੰ ਉਘਾੜ ਕੇ ਰੱਖ ਦਿੱਤਾ। ਪਤਾ ਲੱਗਿਆ ਕਿ ਮਨੀਸ਼ ਜੇਲ੍ਹ ਵਿੱਚ ਨਹੀਂ ਸੀ, ਉਹ ਪੈਰੋਲ 'ਤੇ ਬਾਹਰ ਆਇਆ ਤੇ ਗਾਇਬ ਹੋ ਗਿਆ। ਸੀਬੀਆਈ ਤੇ ਆਈਬੀ ਦੀ ਰਿਪੋਰਟ ਮੁਤਾਬਕ ਮਨੀਸ਼ ਹੁਣ ਯੂਏਈ ਜਾਂ ਅੰਡਰਵਰਲਡ 'ਚ ਕਿਸੇ ਨਵੇਂ ਨੈੱਟਵਰਕ ਦੇ ਨਾਲ ਜੁੜ ਚੁੱਕਾ ਸੀ ਅਤੇ ਨਵੇਂ ਤਰੀਕੇ ਨਾਲ high class honey trap racket ਚਲਾ ਰਿਹਾ ਸੀ, ਜਿੱਥੇ ਲੜਕੀਆਂ ਨੂੰ ਜ਼ਬਰਦਸਤੀ ਨਜਾਇਜ਼ ਕੰਮਾਂ ਵਿੱਚ ਧੱਕਿਆ ਜਾਂਦਾ। ਅਮਰਜੀਤ ਅਤੇ ਰਿਧੀਮਾ ਨੇ ਤੈਅ ਕਰ ਲਿਆ ਕਿ ਹੁਣ ਇਹ ਲੜਾਈ ਸਿਰਫ ਪੰਜਾਬ ਦੀ ਨਹੀਂ, ਬਲਕਿ ਭਾਰਤ ਦੀ ਹੈ। ਇੰਟਰਪੋਲ ਦੀ ਮਦਦ ਦੇ ਨਾਲ ਅਮਰਜੀਤ ਨੇ ਮਨੀਸ਼ ਨੂੰ ਇੰਟਰਨੈਸ਼ਨਲ ਮੋਸਟ ਵਾਂਟਡ ਕ੍ਰਿਮੀਨਲ ਦੀ ਲਿਸਟ ਦੇ ਵਿੱਚ ਸ਼ਾਮਲ ਕਰਾਇਆ। ਉਸ ਦਾ ਅੰਤਿਮ ਟਰੈਕ ਆਇਆ ਦੁਬਈ ਏਅਰਪੋਰਟ ਤੋਂ। ਅਮਰਜੀਤ ਨੇ ਸੀਬੀਆਈ ਦੇ ਨਾਲ ਮਿਲ ਕੇ ਇੱਕ ਮਿਸ਼ਨ ਤਿਆਰ ਕੀਤਾ, ਆਪਰੇਸ਼ਨ ਕਾਲੀ ਛਾਂ। ਇਸ ਮਿਸ਼ਨ ਦਾ ਮਕਸਦ ਸੀ ਮਨੀਸ਼ ਦੀ ਗ੍ਰਿਫਤਾਰੀ, ਉਹਨਾਂ ਔਰਤਾਂ ਦੀ ਰਿਹਾਈ ਜੋ ਵਿਦੇਸ਼ਾਂ ਦੇ ਵਿੱਚ ਫੜੀਆਂ ਗਈਆਂ, ਇੱਕ ਐਸਾ ਡੇਟਾਬੇਸ ਬਣਾਉਣਾ ਜੋ ਭਵਿੱਖ ਵਿੱਚ ਐਸੇ ਕੇਸਾਂ ਨੂੰ ਰੋਕ ਸਕੇ।
ਜਿਵੇਂ ਹੀ ਮਨੀਸ਼ ਦੀ ਗ੍ਰਿਫਤਾਰੀ ਹੋਈ, ਉਸਨੇ ਆਪਣੇ ਬਿਆਨ 'ਚ ਦੱਸਿਆ ਕਿ ਮੇਰੇ ਪਿੱਛੇ ਸਿਰਫ ਮੈਂ ਨਹੀਂ, ਕਈ ਆਫੀਸਰ ਸਨ ਜੋ ਅਜੇ ਵੀ ਸਿਸਟਮ ਦੇ ਅੰਦਰ ਬੈਠ ਕੇ ਇਹ ਸਭ ਕੁਝ ਚਲਾ ਰਹੇ ਹਨ। ਰਿਧੀਮਾ ਤਾਂ ਸਿਰਫ ਟੈਸਟ ਸੀ, ਅਸਲ ਖੇਡ ਤਾਂ ਹੁਣ ਚੱਲਣੀ ਸੀ। ਇਹ ਬਿਆਨ ਇੱਕ ਵਾਰ ਫੇਰ ਅਮਰਜੀਤ ਅਤੇ ਰਿਧੀਮਾ ਨੂੰ ਸੋਚਣ ਦੇ ਲਈ ਮਜਬੂਰ ਕਰ ਗਿਆ। ਕਿੰਨਾ ਕੁਝ ਹਜੇ ਵੀ ਛੁਪਿਆ ਹੋਇਆ ਹੈ। ਜੀ ਹਾਂ, ਕਹਾਣੀ ਹਜੇ ਖਤਮ ਨਹੀਂ ਹੋਈ, ਪਰ ਹਜੇ ਵੀ ਜੋ ਮਨੀਸ਼ ਦੀ ਗ੍ਰਿਫਤਾਰੀ ਦੇ ਬਾਅਦ ਜੋ ਹੋਰ ਵੀ ਸੱਚ ਸਾਹਮਣੇ ਆਉਣ ਵਾਲੇ ਹੈ, ਉਹ ਅੱਗੇ ਅੱਗੇ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਅਮਰਜੀਤ ਨੇ ਰਿਧੀਮਾ ਦੇ ਆਪਰੇਸ਼ਨ ਕਾਲੀ ਛਾਂ ਦੀ ਮੁਹਿੰਮ ਦੇ ਤਹਿਤ ਕਈ ਨਵੇਂ ਕਿਰਦਾਰਾਂ ਦੀ ਪਹਿਚਾਣ ਕੀਤੀ। ਜਿਵੇਂ ਕਿ ਮਨੀਸ਼ ਖੁਲਾਸੇ ਕਰਦਾ ਰਿਹਾ, ਉਹਨਾਂ ਦੇ ਰੌਂਗਟੇ ਖੜ੍ਹੇ ਗਏ ਤੇ ਇੱਕ ਹੋਰ ਨਾਮ ਸੀ ਜੋ ਕਿ ਕਾਫੀ ਵੱਡਾ ਪੁਲਿਸ ਅਫਸਰ ਸਤਬੀਰ ਸਿੰਘ, ਜੋ ਸਿਸਟਮ ਦੇ ਵਿੱਚ ਉੱਚੇ ਅਹੁਦੇ ਤੇ ਹੋਣ ਦੇ ਬਾਵਜੂਦ ਇਸ ਸਮੂਹ ਦੀ ਰੀੜ੍ਹ ਦੀ ਹੱਡੀ ਸੀ। ਉਸ ਦੀ ਸਾਫ਼ ਸੁਥਰੀ ਇਮੇਜ ਦੇ ਪਿੱਛੇ ਹੋਟਲ ਚੈਨ, ਕ੍ਰਿਪਟੋ ਕਰੰਸੀ ਰੈਕੇਟ ਅਤੇ ਵਿਦੇਸ਼ੀ ਪਾਸਪੋਰਟ ਮਾਫੀਆ ਵਰਗੇ ਕਈ ਜੰਤਰ ਮੰਤਰ ਛੁਪੇ ਹੋਏ ਸੀ। ਅਮਰਜੀਤ ਨੇ ਇੱਕ ਰਾਤ ਰਿਧੀਮਾ ਨੂੰ ਆਖਿਆ, ਤੂੰ ਤਾਂ ਇੱਕ ਫੜਿਆ ਸੀ, ਪਰ ਹੁਣ ਇਹ ਸ਼ਿਕਾਰ ਹਜੇ ਬਹੁਤ ਵੱਡਾ ਹੈ। ਹੁਣ ਤਾਂ ਅਸੀਂ ਜਿਸ ਸਾਜ਼ਿਸ਼ ਨੂੰ ਖਤਮ ਕਰਾਂਗੇ, ਇਹ ਸਾਡਾ ਅੰਤ ਲਿਖੇਗੀ। ਇੱਕ ਵਿਸ਼ਵਾਸੀ ਆਦਮੀ ਜੋ ਅਮਰਜੀਤ ਦੀ ਟੀਮ ਵਿੱਚ ਸੀ, ਐਸਆਈ ਨਰਿੰਦਰ, ਅਸਲ 'ਚ ਸਤਬੀਰ ਦਾ ਸਪੀਅਨ ਨਿਕਲਿਆ। ਉਸ ਨੇ ਆਪਰੇਸ਼ਨ ਕਾਲੀ ਛਾਂ ਦੀਆਂ ਡਿਟੇਲ ਸਤਬੀਰ ਤੱਕ ਪਹੁੰਚਾਈਆਂ ਅਤੇ ਇੱਕ ਰਾਤ ਅਮਰਜੀਤ ਦੀ ਗੱਡੀ ਨੂੰ ਹਾਦਸਾ ਦਰਸਾ ਕੇ ਉਡਾ ਦਿੱਤਾ ਗਿਆ, ਪਰ ਅਮਰਜੀਤ ਬਚ ਗਿਆ। ਉਸ ਨੇ ਇਸ ਪਹਿਲਾਂ ਹੀ ਭਾਂਪ ਲਿਆ ਸੀ ਕਿ ਫਰਜ਼ੀ ਗੱਡੀ ਰਵਾਨਾ ਕੀਤੀ ਗਈ। ਉਹ ਅੰਡਰ ਕਵਰ ਹੋ ਗਿਆ, ਜਿਵੇਂ ਮੌਤ ਨੂੰ ਜਿੱਤ ਲਿਆ ਹੋਵੇ। ਹੁਣ ਰਿਧੀਮਾ ਦੇ ਹੱਥ ਵਿੱਚ ਸੀ ਮਨੀਸ਼ ਦੇ ਕਬੂਲਨਾਮੇ ਦੀ ਕਾਪੀ ਅਤੇ ਸਤਬੀਰ ਦੇ ਨਾਲ ਉਸਦੀ ਚੈਟਿੰਗ ਦੇ ਸਕਰੀਨਸ਼ਾਟ ਅਤੇ ਅੰਤਰਰਾਸ਼ਟਰੀ ਮਨੀ ਲਾਂਡਰਿੰਗ ਦੇ ਸਬੂਤ। ਉਸਨੇ ਇਹ ਸਾਰਾ ਮਾਲ ਇੱਕ ਪ੍ਰੈਸ ਕਾਨਫਰੰਸ ਰਾਹੀਂ ਜਨਤਾ ਦੇ ਸਾਹਮਣੇ ਰੱਖਣ ਦਾ ਫੈਸਲਾ ਕੀਤਾ, ਪਰ ਰਾਤ ਦੇ ਤਿੰਨ ਵਜੇ ਦਫ਼ਤਰ ਦੇ ਵਿੱਚ ਧਮਾਕਾ ਹੋਇਆ, ਸਾਰੇ ਸਬੂਤ ਸੜ ਗਏ। ਜਿਵੇਂ ਹੀ ਲੋਕਾਂ ਨੇ ਇਹ ਸੁਣਿਆ ਕਿ ਰਿਧੀਮਾ ਤੇ ਅਮਰਜੀਤ ਦੀ ਟੀਮ ਤੇ ਹਮਲਾ ਹੋਇਆ ਹੈ, ਲੋਕ ਸੜਕਾਂ ਤੇ ਆ ਗਏ, ਜਿਵੇਂ ਕਿਸੇ ਨੇ ਉਹਨਾਂ ਦੀ ਲੜਾਈ ਨੂੰ ਆਪਣੀ ਲੜਾਈ ਸਮਝ ਲਿਆ ਹੋਵੇ। ਹੁਣ ਇਹ ਲੜਾਈ ਸਿਰਫ ਇੱਕ ਕੁੜੀ ਦੀ ਇੱਜ਼ਤ ਦੀ ਨਹੀਂ ਸੀ, ਸਿਸਟਮ ਦੀ ਸ਼ੁੱਧੀਕਰਨ ਦੀ ਸੀ। ਅਮਰਜੀਤ ਨੇ ਦੋ ਸਾਲ ਪਹਿਲਾਂ ਹੀ ਇੱਕ ਡਿਜੀਟਲ ਸਰਵਰ ਤੇ ਸਾਰਾ ਡਾਟਾ ਅਨੁਮਾਨ ਲਗਾ ਕੇ ਅਪਲੋਡ ਕਰ ਲਿਆ ਸੀ, ਪਰ ਹਰ ਤਿੰਨ ਮਹੀਨੇ ਬਾਅਦ ਆਪੇ ਹੀ ਜਨਤਾ ਦੇ ਸਾਹਮਣੇ ਆਉਂਦਾ ਤੇ ਅੱਜ ਉਹ ਦਿਨ ਸੀ। ਜਿਵੇਂ ਹੀ ਸੈਟਿੰਗ ਅਤੇ ਸਬੂਤ ਜਨਤਾ ਦੇ ਸਾਹਮਣੇ ਆਏ ਤਾਂ ਸਤਬੀਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੀਬੀਆਈ ਨੇ ਅਮਰਜੀਤ ਨੂੰ ਬਰੇਵੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਰਿਧੀਮਾ ਨੂੰ ਨਾਰੀ ਟਰੱਸਟ ਚਲਾਉਣ ਤੇ ਸਰਕਾਰੀ ਸਹਿਯੋਗ ਦੇ ਨਾਲ ਵਿਸਤਾਰਿਤ ਕੀਤਾ। ਰਿਧੀਮਾ ਅਤੇ ਅਮਰਜੀਤ ਦੋਵਾਂ ਦੀ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਨੇ ਅਤੇ ਉਹਨਾਂ ਨੇ ਰਲ ਮਿਲ ਕੇ ਜੋ ਵੀ ਉਹਨਾਂ ਨੂੰ ਸਮੱਸਿਆ ਆਈਆਂ, ਜ਼ਿੰਦਗੀ ਦੇ ਵਿੱਚ ਜੋ ਵੀ ਘਟਨਾ ਘਟੀਆਂ, ਉਸ ਦਾ ਡਟ ਕੇ ਮੁਕਾਬਲਾ ਕੀਤਾ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।